ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਘਰ ਕੰਮਾਂ ਕਾਰਾਂ ਵਿੱਚ ਰੁੱਝੇ ਹੋਵੋਗੇ। ਤੇ ਇੱਥੇ ਹੈਗਾ ਵਾ ਸ਼ਾਮ ਦਾ ਟਾਈਮ 5 ਵਜੇ ਦਾ, ਤੇ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ ਆਲੂ ਬੈਂਗਣ ਦੀ। ਆ ਦੇਖੋ, ਆਲੂ ਬੈਂਗਣ ਦੀ ਸਬਜ਼ੀ ਆਪਾਂ ਬਣਾਉਣ ਲੱਗੇ ਹਾਂ। ਆਪਾਂ ਨੇ ਕੱਟ ਲਈ ਤੇ ਛਿੱਲ ਵੀ, ਧੋ ਵੀ ਦਿੱਤੀ। ਤੇ ਇਹ ਤੋਂ ਬਾਅਦ ਆਪਾਂ ਮਤਲਬ ਕਿ ਤੜਕਾ ਵੀ ਆਪਣਾ ਛਿੱਲਿਆ, ਦੇਖੋ, ਲਸਣ ਤੇ ਅਦਰਕ। ਤੇ ਇੱਧਰ ਆਪਾਂ ਪਿਆਜ਼ ਵੀ ਕੱਟ ਲਏ। ਹੁਣ ਦੇਖੋ, ਲੰਬੇ ਲੰਬੇ ਤੇ ਥੋੜ੍ਹੇ ਜਿਹੇ ਵੱਡੇ ਵੱਡੇ ਹੀ ਕੱਟੇ ਆ ਪਿਆਜ਼। ਸਾਨੂੰ ਇਸ ਤਰ੍ਹਾਂ ਹੀ ਵਧੀਆ ਲੱਗਦੇ ਨੇ ਪਿਆਜ਼ ਕੱਟੇ ਹੋਏ। ਤੇ ਮਿਰਚਾਂ ਵੀ ਆਪਾਂ ਨੇ ਕੱਟ ਲਈਆਂ ਲੰਬੀਆਂ ਲੰਬੀਆਂ। ਮਿਰਚਾਂ ਆਪਾਂ ਲਿੱਤੀਆਂ ਨੇ ਪੰਜ ਛੇ, ਕਿਉਂਕਿ ਇਹ ਬਹੁਤ ਜ਼ਿਆਦਾ ਕੌੜੀਆਂ ਨੇ ਮਿਰਚਾਂ। ਤੇ ਟਮਾਟਰ ਵਗੈਰਾ ਆਪਾਂ ਪਾਉਂਦੇ ਨਹੀਂ ਸਬਜ਼ੀ ਵਿੱਚ, ਥੋੜ੍ਹੇ ਜਿਹੇ ਘੱਟ ਹੀ ਇਸਤੇਮਾਲ ਕਰੀਦੇ ਨੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਲਓ ਜੀ, ਇੱਥੇ ਆਪਾਂ ਹੁਣ ਪਤੀਲਾ ਰੱਖ ਲਿਆ ਤੇ ਆਪਾਂ ਹੁਣ ਤੇਲ ਪਾਵਾਂਗੇ। ਚਲੋ ਲਿਆਉਂਦੇ ਕੜਛੀ। ਲਓ ਜੀ, ਆਪਾਂ ਹੁਣ ਤੇਲ ਪਾਵਾਂਗੇ ਪਤੀਲੀ ਵਿੱਚ। ਤੇਲ ਆਪਾਂ ਘੱਟ ਹੀ ਵਰਤਾਂਗੇ ਥੋੜ੍ਹਾ ਜਿਹਾ। ਇੱਕ ਕੜਛੀ ਤੇਲ ਦੀ ਪਾਈ ਆਪਾਂ ਤੇ ਗੈਸ ਆਪਾਂ ਤੇਜ਼ ਕਰਤਾ ਥੋੜ੍ਹਾ ਜਿਹਾ। ਤੇ ਆਪਾਂ ਹੁਣ ਇਹਦੇ ਵਿੱਚ ਜੀਰਾ ਪਾਵਾਂਗੇ, ਤਦ ਤੱਕ ਵੇਟ ਕਰਦੇ ਹਾਂ ਤੇ ਤੇਲ ਆਪਣਾ ਗਰਮ ਹੋ ਜਾਵੇ। ਤੇਲ ਆਪਣਾ ਹੁਣ ਗਰਮ ਹੋਣ ਲੱਗਿਆ ਹੌਲੀ ਹੌਲੀ। ਹੋਰ ਸੁਣਾਓ, ਠੀਕ ਠਾਕ? ਕਿੱਥੇ ਕਿੱਥੇ ਮੀਂਹ ਪੈ ਰਿਹਾ, ਦੱਸਿਓ। ਸਾਡੇ ਤਾਂ ਮੌਸਮ ਸਾਫ਼ ਹੋ ਗਿਆ, ਅੱਜ ਬਹੁਤ ਜ਼ਿਆਦਾ ਧੁੱਪ ਨਿਕਲੀ ਹੋਈ ਸੀਗੀ। ਤੇ ਆਪਾਂ ਪਾਵਾਂਗੇ ਜੀਰਾ। ਤੇਲ ਆਪਣਾ ਹੋ ਗਿਆ ਗਰਮ ਤੇ ਅੱਧਾ ਚਮਚ ਆਪਾਂ ਪਾਵਾਂਗੇ ਜੀਰਾ। ਇਹਦੇ ਨਾਲ ਹੀ ਆਪਾਂ ਹੁਣ ਜਿਹੜੇ ਤੁਹਾਨੂੰ ਦਿਖਾਏ ਸੀਗੇ ਲਸਣ ਤੇ ਪਿਆਜ਼, ਸੌਰੀ, ਲਸਣ ਤੇ ਅਦਰਕ, ਉਹ ਪਾਵਾਂਗੇ। ਤੇ ਨਾਲ ਹੀ ਆਪਾਂ ਪਿਆਜ਼ ਪਾਵਾਂਗੇ। ਤੇ ਆਪਾਂ ਹੌਲੀ ਹੌਲੀ ਹਿਲਾਵਾਂਗੇ ਹੁਣ।
ਇਹਦੇ ਨਾਲ ਹੀ ਆਪਾਂ ਮਸਾਲੇ ਪਾਵਾਂਗੇ। ਆ ਦੇਖੋ, ਨੂਣ, ਮਿਰਚ, ਮਸਾਲਾ, ਹਲਦੀ, ਸਾਰਾ ਕੁਝ ਪਾਵਾਂਗੇ। ਸਿੰਪਲ ਤਰੀਕੇ ਨਾਲ ਹੀ ਬਣਾਵਾਂਗੇ ਆਪਾਂ ਸਬਜ਼ੀ। ਤੇ ਆਪਾਂ ਕਰਤੇ ਐਡ ਮਸਾਲੇ ਤੇ ਆਪਾਂ ਇਹਨੂੰ ਹਿਲਾ ਦਾਂਗੇ ਹੁਣ ਚੰਗੀ ਤਰ੍ਹਾਂ। ਇਹਦੇ ਨਾਲ ਹੀ ਜਿਹੜੇ ਆਪਾਂ ਆਲੂ ਬੈਂਗਣ ਧੋਤੇ ਸੀਗੇ, ਉਹ ਪਾ ਦਾਂਗੇ ਨਾਲ ਹੀ। ਫਿਰ ਆ ਵੀ ਆਪਾਂ ਹਿਲਾ ਦਾਂਗੇ। ਹਿਲਾਉਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਨੂੰ ਹੁਣ ਸੇਕ ਲਵਾਵਾਂਗੇ। ਥੋੜ੍ਹਾ ਜਿਹਾ ਆਪਾਂ ਇਹਨੂੰ ਸੇਕ ਲਵਾਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਪਾਣੀ ਵੀ ਪਾਵਾਂਗੇ। ਪਹਿਲਾਂ ਸੇਕ ਲੱਗ ਲਵੇ ਤੇ ਥੋੜ੍ਹਾ ਜਿਹਾ ਆਪਾਂ ਪਾਣੀ ਬਾਅਦ ਦੇ ਵਿੱਚ ਪਾਵਾਂਗੇ। ਤੇ ਇੱਕ ਕੌਲੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਇਹਦੇ ਵਿੱਚ, ਕਿਉਂਕਿ ਨੀਚੇ ਲੱਗਣ ਲੱਗ ਗਏ ਆਲੂ ਬੈਂਗਣ। ਤੇ ਆਪਾਂ ਹੁਣ ਇਹਨੂੰ ਫੇਰ ਹਿਲਾ ਦੇਵਾਂਗੇ ਤੇ ਹੁਣ ਵੇਟ ਕਰਦੇ ਹਾਂ ਬਣਨ ਦਾ, ਫਿਰ ਦਿਖਾਵਾਂਗੇ ਤੁਹਾਨੂੰ ਅੱਗੇ।
ਲਓ ਜੀ, ਆਪਣੀ ਸਬਜ਼ੀ ਆਲੂ ਬੈਂਗਣ ਦੀ ਹੋ ਗਈ ਤਿਆਰ। ਦੇਖੋ ਕਿੰਨੀ ਸੋਹਣੀ ਬਣੀ ਆ, ਯੰਮੀ ਯੰਮੀ। ਤੇ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਮਿਲਦੇ ਆ ਨੈਕਸਟ ਬਲੌਗ ਵਿੱਚ। Thank you.